ਦਾ ਕਹਿ ਲਓ ਚੰਡੀਗੜ੍ਹ 'ਚ ਇੱਕ ਉਹ ਟਿਕਾਣਾ ਜਾਂ ਉਹ ਵਿਰਾਸਤ ਹੈ ਜਿਹਨੂੰ ਅਸੀਂ ਆਪਾਂ ਆਪਣਾ ਮੰਨਣੇ ਆ। ਅਸੀਂ ਪੰਜਾਬੀ ਸਾਰੇ ਮੰਨਣੇ ਆ ਕਿ ਚੰਡੀਗੜ੍ਹ ਸਾਡਾ, ਜਿਹੜਾ ਕਿਸ ਕਿਸੇ ਨਾ ਕਿਸੇ ਕਾਰਨਾਂ ਕਰਕੇ ਸਾਨੂੰ ਨਹੀਂ ਮਿਲ ਰਿਹਾ। ਔਰ ਚਲੋ ਚੰਡੀਗੜ੍ਹ 'ਚ ਪੰਜਾਬ ਯੂਨੀਵਰਸਿਟੀ ਤਾਂ ਐਟਲੀਸਟ ਪੰਜਾਬੀਆਂ ਦੀ ਹੈ, ਲੇਕਿਨ ਇਸ ਮਸਲੇ 'ਚ ਇੱਕ ਵਾਰੀ ਫਿਰ ਪੰਜਾਬ ਯੂਨੀਵਰਸਿਟੀ ਦੇ ਨਾਲ ਨਾਲ ਪੰਜਾਬੀਆਂ ਦੇ ਪੁਰਾਣੇ ਦਰਦ ਵੀ ਨਿਕਲ ਕੇ ਬਾਹਰ ਆ ਗਏ ਨੇ, ਜੋ ਉਹਨੂੰ ਚੰਡੀਗੜ੍ਹ ਦਾ ਤੁਸੀਂ ਇਸ਼ੂ ਕਹਿ ਸਕਦੇ ਹੋ ਜਾਂ ਹੋਰ ਵੀ ਪੰਜਾਬ ਨਾਲ ਹਾਲੇ ਜੋ ਜੋ ਹੁੰਦਾ ਆਇਆ, ਕਿਸਾਨ ਅੰਦੋਲਨ ਕਹਿ ਲਓ, ਤੇ ਜੋ ਵੀ ਸਪੀਚ ਹੋ ਰਹੀਆਂ ਨੇ, ਜੋ ਵੀ ਭਾਸ਼ਣ ਹੋ ਰਹੇ ਨੇ, ਉਹਦੇ ਵਿੱਚ ਸਾਰੇ ਲਗਭਗ ਇੱਕ ਹੀ ਗੱਲ ਕਰ ਰਹੇ ਨੇ ਪੰਜਾਬ ਦੀ, ਪੰਜਾਬੀ ਦੀ। ਔਰ ਇਸ ਧਰਨੇ ਵਿੱਚ, ਇਸ ਪ੍ਰਦਰਸ਼ਨ ਵਿੱਚ ਕਿਸਾਨ ਅੰਦੋਲਨ ਵਾਂਗ ਹੀ ਖਾਲੀ ਸਟੂਡੈਂਟ ਨਹੀਂ ਔਰ ਖਾਲੀ ਸਿੱਖ ਹੀ ਨਹੀਂ, ਹਰ ਹਰ ਧਰਮ ਦਾ ਪੰਜਾਬੀ ਇੱਥੇ ਪਹੁੰਚਿਆ ਔਰ ਇਸ ਚੀਜ਼ ਦਾ ਵਿਰੋਧ ਕਰ ਰਿਹਾ। ਔਰ ਇਹ ਇਹ ਇਸ ਚੀਜ਼ ਦਾ ਵਿਰੋਧ ਇਸ ਕਰਕੇ ਹੋ ਰਿਹਾ ਹੈ ਕਿ ਸਾਰੇ ਸਟੂਡੈਂਟਸ ਨੂੰ ਜਾਂ ਯੂਨੀਵਰਸਿਟੀ ਨੂੰ ਜਿਹੜੇ ਯੂਨੀਵਰਸਿਟੀ ਦੇ ਜਿਹੜੇ ਖੈਰ ਖਵਾਹ ਨੇ, ਉਹਨਾਂ ਨੂੰ ਡਰ ਹੈ ਕਿ ਕੇਂਦਰ ਸਰਕਾਰ ਇਸ ਵਿੱਚ ਜੋ